ਚੜ੍ਹਦੀ ਕਲਾ, ਚੜ੍ਹਦੀ ਕਲਾ ਭੈਣੇ।
ਚੱਲ ਰਿਹਾ? ਸਕੂਨ ਹੈਗਾ ਜ਼ਿੰਦਗੀ 'ਚ?
ਸਕੂਨ ਆਨੰਦ ਮੰਗਲ ਆਈ। ਜਦੋਂ ਕਹਿ ਲਈਏ ਵੀ ਆਪਾਂ ਬੰਦੇ ਨੇ ਵੀ ਜ਼ਿੰਦਗੀ ਜੇ ਜਿਉਣੀ ਆ ਫਿਰ ਤਾਂ ਉਹ ਚ ਸਕੂਨ ਆ, ਜੇ ਕੱਟਣੀ ਆ ਤਾਂ ਉਹ ਫਿਰ ਡਾਵਾਂ ਡੋਲ ਹੀ ਆ ਕੰਮ। ਜੇ ਕੱਟ ਜ਼ਿੰਦਗੀ ਨੂੰ ਆਪਾਂ ਕੱਟਾਂਗੇ ਫਿਰ ਤਾਂ ਕਾਹਦਾ ਸਕੂਨ ਹੋਣਾ, ਫਿਰ ਤਾਂ ਵੀ ਇੱਕ ਤਰ੍ਹਾਂ ਦਾ ਧੱਕੇ ਖਾਣ ਵਾਲਾ ਕੰਮ ਹੀ ਹੋ ਜਾਂਦਾ।
ਹੂੰ ਹੂੰ
ਜੇ ਆਪਾਂ ਨੂੰ ਜ਼ਿੰਦਗੀ ਜਿਉਣ ਵਾਲੇ ਪਾਸੇ ਆਵਾਂਗੇ ਜੀ ਫਿਰ ਤਾਂ ਜ਼ਿੰਦਗੀ ਨਾਲੋਂ ਵਧੀਆ ਇਸ ਜ਼ਿੰਦਗੀ ਨਾਲੋਂ।
ਹੂੰ
ਬਾਕੀ ਸਾਡੀ ਵਿਚਾਰ ਚੱਲਦੀ ਹੁੰਦੀ ਹੈ, ਕਹਿੰਦੇ ਵੀ ਜਿਹੜਾ ਕਹਿ ਦਿੰਦੇ ਆਪਾਂ ਚੁਰਾਸੀ ਲੱਖ ਜੂਨ, ਵੀ ਚੁਰਾਸੀ ਲੱਖ ਜੂਨ ਸਭ ਨੇ ਸੁਣਿਆ ਹੋਊਗਾ ਵੀ ਗੁਰਬਾਣੀ ਕਹਿੰਦੀ ਹੈ ਜਾਂ ਆਪਾਂ ਸਾਨੂੰ ਮਿਲਦਾ ਵੀ ਵੀ ਬੰਦੇ ਨੂੰ ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਜਨਮ ਮਿਲਦਾ ਵੀ ਇਨਸਾਨ ਬਣਦਾ।
ਜਨਮ ਮਿਲਦਾ।
ਵੈਸੇ ਸੋਚਿਆ ਜਾਵੇ ਵੀ ਕਿਤੇ ਇੱਕ ਜਗ੍ਹਾ ਤੇ ਸਾਡੀ ਡਿਸਕਸ ਹੋਈ, ਕਹਿੰਦੇ ਵੀ ਇਹ ਜਿਹੜੀ ਬੰਦੇ ਵਾਲਾ ਜੀਵਨ ਆ ਨਾ, ਇਹ ਚੁਰਾਸੀ ਲੱਖ ਜੂਨ ਦੇ ਸੰਨ ਚ ਆ। ਵੀ ਇਹਦੇ ਵਿੱਚ ਕੀ ਆ ਵੀ ਜੇ ਆਪਾਂ ਆਪਦੇ ਕਰਮ ਹੁਣ ਕਿੱਦਾਂ ਦੇ ਕਰ ਲਾਂਗੇ ਤਾਂ ਇਹਨੂੰ ਸੁਧਾਰ ਵੀ ਸਕਦੇ ਆ ਅਗਲੇ ਪਾਸੇ ਨੂੰ, ਤੇ ਜੇ ਇੱਥੇ ਉਹ ਜਿਹਾ ਕੁਝ ਕਰ ਲਾਂਗੇ ਤਾਂ ਉਹ ਫਿਰ ਜੋ ਚੱਲੀ ਜਾਂਦਾ ਉਹ ਚੱਲੀ ਜਾਊਗਾ ਨਾ।
ਹੂੰ
ਤੇ ਇਹੀ ਗੱਲ ਆ ਤੁਹਾਡੇ ਵਾਲੀ ਵੀ ਜੇ ਸਕੂਨ ਆ ਜੀ, ਇਹਨੂੰ ਜਿਉਵਾਂਗੇ ਜ਼ਿੰਦਗੀ ਨੂੰ ਜਿਵੇਂ ਗੁਰੂ ਮਹਾਰਾਜ ਨੇ ਕਿਹਾ, ਠੀਕ ਆ, ਉਦਾਂ ਦਾ ਉਹਨਾਂ ਦੀ ਸਿੱਖਿਆ ਤੋਂ ਜੋ ਕੁਝ ਬਾਣੀ ਕਹਿੰਦੀ ਆ ਜਾਂ ਆਪਣੇ ਗੁਰੂ ਕਹਿੰਦੇ ਸੀ, ਫਿਰ ਤਾਂ ਸਕੂਨ ਹੀ ਸਕੂਨ ਆ। ਤੇ ਨਹੀਂ ਫਿਰ ਕੱਟਣ ਵਾਲਾ ਕੰਮ ਤਾਂ ਧੱਕੇ ਖਾਈ ਜਾਂਦਾ, ਸਾਰੀ ਦੁਨੀਆ ਹੀ ਖਾਈ ਜਾਂਦੀ ਹੈ।
ਗੁਰਬਾਣੀ ਸ਼ਾਂਤ ਕਰਦੀ ਮਨ ਨੂੰ?
ਸ਼ਾਂਤੀ ਗੁਰਬਾਣੀ ਸ਼ਾਂਤ ਵੀ ਕਰਦੀ ਆ, ਸਾਰੇ ਸਾਰੇ ਸਵਾਲਾਂ ਦੇ ਜਵਾਬ ਆ ਜੀ ਉੱਥੇ। ਜਦੋਂ ਬੰਦਾ ਸਾਰੇ ਕਿਤੋਂ ਟੁੱਟ ਜਾਂਦਾ ਨਾ, ਸਾਰੇ ਕਿਤੋਂ ਵੀ ਕੋਈ ਉਹਨੂੰ ਪਤਾ ਲੱਗਦਾ ਵੀ ਹੁਣ ਅੱਗੇ ਕੁਝ ਨਹੀਂ ਹੈ ਇਦੂੰ ਅੱਗੇ, ਵੀ ਨਾ ਕੋਈ ਰਿਸ਼ਤੇਦਾਰ ਆ, ਨਾ ਕੋਈ ਭੈਣ ਭਾਈ ਆ, ਨਾ ਕੋਈ ਯਾਰ ਦੋਸਤ ਆ, ਅਖੀਰ ਨੂੰ ਫਿਰ ਗੁਰੂ ਮਹਾਰਾਜ ਨੇ ਬਾਂਹ ਫੜਨੀ ਆ।
ਹੂੰ
ਦੂਜੀ ਗੱਲ ਵੱਡੀ ਇਹ ਆ, ਕੋਈ ਬੰਦਾ ਚਾਹੇ ਤੁਹਾਡਾ ਹੁਣ ਆਪਾਂ ਅੱਜ ਕੱਲ ਕਲਯੁਗ ਦਾ ਯੁੱਗ ਚੱਲ ਰਿਹਾ, ਮਾਂ ਪਿਓ ਦਾ ਰਿਸ਼ਤਾ ਆਪਾਂ ਪਵਿੱਤਰ ਮੰਨਦੇ ਹੁੰਦੇ ਹੀ ਨਾ। ਅੱਜ ਕੱਲ ਦੇ ਆਪਾਂ ਸੰਸਾਰ ਦੇ ਵਿੱਚ ਇਹ ਵੀ ਦੇਖਦੇ ਆ ਵੀ ਮਾਂ ਪਿਓ ਦੇ ਨਾਲ ਵੀ ਕੰਜਰ ਕਲੇਸ਼ ਚੱਲੀ ਜਾਂਦੇ ਆ ਜਵਾਕਾਂ ਦੇ, ਠੀਕ ਆ, ਭੈਣ ਭਾਈ ਨਾਲ ਵੀ ਚੱਲੀ ਜਾਂਦੇ ਆ।
ਬਿਲਕੁਲ।
ਘਰ ਆਹ ਦੂਜਾ ਘਰ ਵਾਲੀ ਤੇ ਘਰ ਵਾਲੇ ਵਾਲਾ ਮੈਟਰ ਤਾਂ ਕੋਈ ਵੱਡਾ ਹੈ ਹੀ ਨਹੀਂ ਹੈ ਨਾ। ਤੇ ਇਹ ਜਦੋਂ ਆਪਾਂ ਇੱਕ ਦੂਜੇ ਨੂੰ ਕੋਈ ਚੀਜ਼ ਜਾਂ ਪੈਸਾ ਜਾਂ ਕੋਈ ਵਸਤੂ ਦਿੰਨੇ ਆ, ਇਹ ਇੱਕ ਵੀ ਸਾਨ ਹੋ ਜਾਂਦਾ, ਕੋਈ ਹਰੇਕ ਸੁਣਾ ਦਿੰਦਾ। ਇਕੱਲਾ ਗੁਰੂ ਹੀ ਆ ਜਿਹੜਾ ਦੇ ਕੇ ਕੋਈ ਆਪਾਂ ਨੂੰ ਅੱਜ ਤੱਕ ਰੱਬ ਨੇ ਕਿੰਨਾ ਕੁਝ ਦਿੱਤਾ। ਵੱਡੀ ਗੱਲ ਆ ਵੀ ਆਪਾਂ ਨੂੰ ਸਰੀਰ ਆ ਜਿਹੜਾ ਆਪਾਂ ਤੰਦਰੁਸਤ ਤੁਰੇ ਫਿਰਦੇ ਆ, ਇੰਨਾ ਕੁ ਦੇ ਕੇ ਉਹਨੇ ਕਦੇ ਸਾਨ ਤਾਂ ਨਹੀਂ ਆਪਣੇ ਤੇ ਜਤਾਇਆ।
ਹੂੰ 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 ਹੂੰ
ਤੇ ਫਿਰ ਹੋਰ ਕਿਸੇ ਦੀ ਚਾਕਰੀ ਕਰਨ ਨਾਲੋਂ ਤੇ ਗੁਰੂ ਮਹਾਰਾਜ ਦੀ ਸ਼ਰਨ ਚ ਹੋਇਆ ਚੰਗਾ, ਵੀ ਜਿਹਨੇ ਦੇ ਕੇ ਵੀ ਆਪਾਂ ਨੂੰ ਸੁਣਾਉਣਾ ਹੀ ਨਹੀਂ ਕਦੇ, ਵੀ ਜਿੰਨਾ ਮਰਜ਼ੀ ਗੁਰੂ ਦੇ ਦੇ ਉਹਨੇ ਅੱਜ ਤੱਕ ਸੁਣਾਇਆ ਨਹੀਂ।
ਹੂੰ
ਤੇ ਬੰਦਾ ਤਾਂ ਇੱਥੇ ਕੋਈ ਪਾਣੀ ਦਾ ਗਲਾਸ ਫੜਾ ਦੇ ਉਹਦਾ ਸਾਨ ਗਿਣਾ ਆਉਂਦਾ,
ਹੂੰ ਬਿਲਕੁਲ।
ਤੇ ਫਿਰ ਉਹਦੀ ਸ਼ਰਨ ਦੇ ਵਿੱਚ ਹੀ ਚੰਗੇ ਆ ਜੀ। ਜੋ ਗੁਰੂ ਮਹਾਰਾਜ ਨੂੰ ਚੰਗਾ ਲੱਗਦਾ ਉਹ ਸਾਨੂੰ, ਮੈਂ ਕਹਿੰਦਾ ਵੀ ਆਪਾਂ ਉਹਦੇ ਬੱਚੇ ਆ ਅਸੀਂ ਕੋਈ, ਮੈਂ ਆਪਦੇ ਆਪ ਨੂੰ ਉਹ ਵੀ ਨਹੀਂ ਕਹਿੰਦਾ ਵੀ ਬਾਹਲਾ ਸਿਆਣਾ, ਬਈ ਗੱਲ ਕੀ ਆ, ਅਸੀਂ ਗਲਤੀਆਂ ਕਰਦੇ ਆ, ਪੂਰਾ ਤਾਂ ਮੈਂ ਵੀ ਹੈ ਨਹੀਂ ਵੀ ਇੱਕ ਸਹਿਜਧਾਰੀ ਕਹਿ ਲਓ ਵੀ ਮੈਂ ਦਾੜੀ ਕਟਾਉਣਾ ਜਾਂ ਕੁਝ ਵੀ, ਇਹ ਮੇਰੀ ਇੱਕ ਕਿਰਤ ਆ ਹਜੇ ਵੀ ਮੈਂ ਕਲਾਕਾਰ ਆ, ਠੀਕ ਆ ਨਾ।
ਹੂੰ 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 ਹੂੰ।
ਉਸ ਤੋਂ ਬਾਅਦ ਜਿੰਨੀਆਂ ਕੁ ਗੱਲਾਂ ਸਾਡੇ ਤੋਂ ਮੰਨੀਆਂ ਜਾਂਦੀਆਂ, ਬੜੀਆਂ ਗਲਤੀਆਂ ਕੀਤੀਆਂ ਪਿੱਛੇ, ਮੈਂ ਵੀ ਬੜਾ ਬੋਲਦਾ ਹੁੰਦਾ ਸੀ ਜਾਂ ਜਿਵੇਂ ਵੀ ਸੀ ਹਨਾ ਇਹ ਗੱਲਾਂ, ਪਰ ਹੌਲੀ ਹੌਲੀ ਜਿਵੇਂ ਚਲੋ ਕਹਿ ਲਓ ਉਮਰ ਦੇ ਹਿਸਾਬ ਨਾਲ ਜਿਵੇਂ ਸਮਝ ਆਉਂਦੀ ਬੰਦੇ ਨੂੰ ਜਾਂ ਹੋਰ ਬੰਦਾ ਵਿਚਰਦਾ ਉਹਨਾਂ ਚੀਜ਼ਾਂ ਨਾਲ ਜੀ ਵੀ ਆਨੰਦ ਮੰਗਲ ਆ। ਬਸ ਮੈਂ ਇਹ ਚੀਜ਼ ਕਹਿਣਾ ਵੀ ਜਿਹੜੇ ਵੀ ਧਰਮ 'ਚ ਬੰਦਾ ਜੰਮਿਆ ਹੋਵੇ, ਠੀਕ ਆ, ਵੀ ਮੇਨ ਜਗ੍ਹਾ ਤੇ ਜਾ ਕੇ ਸਕੂਨ ਮਿਲਦਾ ਹੀ ਮਿਲਦਾ, ਬਾਕੀ ਤਾਂ ਵੀ ਇਹ ਕਹਿ ਦਈਏ ਵੀ ਸਾਰਾ ਦੁਨਿਆਵੀ ਕੰਮ ਆ ਜਿਹੜਾ ਉਹ ਤਾਂ ਭਕਾਈ ਹੈਗੀ।